ਇਹ ਜਿਹੜੀਆਂ ਚਾਬੀ ਪਾਨੇ ਪਏ ਹੋਏ ਨੇ, ਇਹਨਾਂ ਚਾਬੀ ਪਾਨਿਆਂ ਦੇ ਨਾਲ ਅੰਮ੍ਰਿਤਸਰ ਦੇ ਨੌਜਵਾਨ ਦੀ ਬਹੁਤ ਦੋਸਤੀ ਹੈ। ਸਾਹਮਣੇ ਜਿਹੜਾ ਵੀਰ ਤੁਹਾਨੂੰ ਨਜ਼ਰ ਆ ਰਿਹਾ, ਇਸ ਦੀ ਉਮਰ 18 ਸਾਲ ਹੈ, ਪਰ ਇਸ ਨੇ 8 ਸਾਲ 10 ਸਾਲ ਪਹਿਲਾਂ ਚਾਬੀ ਅਤੇ ਪਾਨਿਆਂ ਨਾਲ ਦੋਸਤੀ ਲਾ ਲਈ। ਤਾਂ ਅਮਨ ਆਟੋ ਰਿਪੇਅਰ ਦੇ ਨਾਮ ਤੇ ਜਾਣਿਆ ਜਾ ਰਿਹਾ ਵੀਰ, ਉਮਰ ਸਿਰਫ 18 ਸਾਲ ਹੈ। ਮਹਿਜ 18 ਸਾਲ ਦੀ ਉਮਰ ਦਾ ਵਿੱਚ ਹੀ ਬਹੁਤ ਸਾਰੇ ਮਜਬੂਰੀਆਂ ਨਾਲ ਲੜਿਆ ਹੌਸਲੇ ਨੇ, ਪਰ ਹੌਸਲਾ ਨਹੀਂ ਹਾਰਿਆ। ਕੀ ਮਜਬੂਰੀ ਰਹੀ ਕਿ 8 ਸਾਲ ਦੀ ਉਮਰ ਜਿਹੜੀ ਬਹੁਤ ਹੀ ਛੋਟੀ ਉਮਰ ਮੰਨੀ ਜਾਂਦੀ ਹੈ, ਬੱਚੇ ਬਚਪਨਾ ਹੁੰਦਾ ਹੈ, ਤੇ ਤੁਸੀਂ ਹੱਥਾਂ ਦੇ ਵਿੱਚ ਚਾਬੀਆਂ ਦੇ ਪਾਨੇ ਫੜਦੇ, ਕੀ ਮਜਬੂਰੀ ਸੀ?
ਸਰ, ਮੇਰੇ ਮੰਮੀ ਤੇ ਫਾਦਰ ਹੋਣਾਂ ਨੇ ਮੇਰੇ ਤੇ ਜ਼ੋਰ ਪਾਇਆ ਸੀ ਕਿ ਤੂੰ ਕੋਈ ਕੰਮ ਸਿੱਖ ਲਾ, ਉਹਦਾ ਮਤਲਬ ਕਿ ਮੁੱਲ ਪੈ ਜਾਂਦਾ ਕੰਮ ਹੱਥੀਂ ਸਿੱਖੇ ਦਾ। ਇਸ ਕਰਕੇ ਆਪਾਂ ਇਸ ਲਾਈਨ 'ਚ ਗਏ ਸੀ। ਪਰ ਨਹੀਂ, ਮੈਂ ਅੱਗੇ ਜਾ ਕੇ ਇਹੋ ਸੋਚਿਆ ਕਿ ਨਹੀਂ, ਮੰਮੀ ਤੇ ਮੇਰੇ ਫਾਦਰ ਜੀ ਸਹੀ ਕਹਿ ਰਹੇ ਸੀ ਕਿ ਹੱਥੀਂ ਕੰਮ ਸਿੱਖਣ ਦਾ ਹੁਨਰ, ਜਿਹੜਾ ਹੱਥ ਦਾ ਹੁਨਰ ਹੈਗਾ, ਉਹਦਾ ਹੀ ਮਿਹਨਤ ਦਾ ਫਲ ਹੁੰਦਾ। ਇਸ ਤਰ੍ਹਾਂ ਜੇ ਆਪਾਂ ਨਾ ਕੰਮ ਸਿੱਖਦੇ, ਕੀ ਪਤਾ ਅਸੀਂ ਵੀ ਸ਼ਾਇਦ ਨਸ਼ਿਆਂ 'ਚ ਹੋਣਾ ਸੀ ਅੱਜ ਤੱਕ। ਸਰ, ਮੈਂ ਤੇ ਕਹਿਣਾ ਵਾਂ ਕਿ ਸਾਰਾ ਪੰਜਾਬ ਨਸ਼ਿਆਂ 'ਚ ਜਾਂਦਾ ਵਾ। ਇਸ ਕਰਕੇ ਮੈਂ ਸਰਕਾਰ ਦੇ ਅੱਗੇ ਇਹੋ ਕਹਿਣਾ ਚਾਹੂੰਗਾ ਕਿ ਨਸ਼ੇ ਬੰਦ ਕਰੋ, ਨਸ਼ੇ ਤੇ ਪਾਬੰਦੀ ਲਾਓ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਤੁਸੀਂ ਜੁੜੇ ਹੋ on air ਚੈਨਲ ਦੇ ਨਾਲ। ਦੋਸਤੋ, ਮਜਬੂਰੀ ਦੇ ਹਾਲਾਤ ਬੰਦੇ ਨੂੰ ਸਿਆਣੇ ਬਣਾ ਦਿੰਦੇ ਨੇ, ਇਹ ਹਮੇਸ਼ਾ ਅਸੀਂ ਸੁਣਦੇ ਆਏ ਹਾਂ, ਪਰ ਅੱਜ ਤਸਵੀਰਾਂ ਤੁਹਾਡੇ ਨਾਲ ਅੰਮ੍ਰਿਤਸਰ ਸਾਹਿਬ ਦੀਆਂ ਸਾਂਝੀਆਂ ਜਾ ਰਹੀਆਂ। ਇਹ ਜਿਹੜੀਆਂ ਚਾਬੀ ਪਾਨੇ ਪਏ ਹੋਏ ਨੇ, ਇਹਨਾਂ ਚਾਬੀ ਪਾਨਿਆਂ ਦੇ ਨਾਲ ਅੰਮ੍ਰਿਤਸਰ ਦੇ ਨੌਜਵਾਨ ਦੀ ਬਹੁਤ ਦੋਸਤੀ ਹੈ। ਦੋਸਤੀ ਇੰਨੀ ਪੁਰਾਣੀ ਹੈ ਕਿ 8 ਸਾਲ ਦੀ ਉਮਰ ਦੇ ਵਿੱਚ ਹੀ ਚਾਬੀ ਪਾਨਿਆਂ ਨਾਲ ਯਾਰੀ ਦੋਸਤੀ ਲਾ ਲਈ। ਇਹ ਸਾਹਮਣੇ ਜਿਹੜਾ ਵੀਰ ਤੁਹਾਨੂੰ ਨਜ਼ਰ ਆ ਰਿਹਾ, ਇਸ ਦੀ ਉਮਰ 18 ਸਾਲ ਹੈ, ਪਰ ਇਸ ਨੇ 8 ਸਾਲ 10 ਸਾਲ ਪਹਿਲਾਂ ਚਾਬੀ ਅਤੇ ਪਾਨਿਆਂ ਨਾਲ ਦੋਸਤੀ ਲਾ ਲਈ। ਹਾਂ, ਅਮਨ ਆਟੋ ਰਿਪੇਅਰ ਦੇ ਨਾਮ ਨਾਲ ਜਾਣਿਆ ਜਾਂਦਾ ਹੈ ਵੀਰ, ਤਾਂ 10 ਸਾਲ ਦਾ ਤਜਰਬਾ ਹੈ। ਤਸਵੀਰਾਂ ਵਿੱਚ ਦੇਖ ਰਹੇ ਹੋ ਤੁਸੀਂ ਕਿ 18 ਸਾਲ ਦੀ ਉਮਰ ਦੇ ਵਿੱਚ ਹੀ ਵੀਰ ਨੇ ਚੇਲੇ ਵੀ ਆਪਣੇ ਬਣਾ ਲਏ ਨੇ। ਜੋ ਜੇ ਤਜਰਬਾ ਹੀ ਇੰਨਾ ਹੋ ਗਿਆ ਕਿ 18 ਸਾਲ ਦੀ ਉਮਰ ਦੇ ਵਿੱਚ 2 ਚੇਲੇ ਰੱਖ ਲਏ ਨੇ। ਇੱਥੇ ਮੈਂ ਵੀ ਦੱਸਣਾ ਚਾਹੁੰਦਾ, ਜਿੱਥੇ ਪੰਜਾਬ ਦੀ ਨੌਜਵਾਨ ਪੀੜ੍ਹੀ ਨਸ਼ੇ ਵੱਲ ਜਾ ਰਹੀ ਹੈ, ਉੱਥੇ ਹੀ ਇਹ ਵਧੀਆ ਸੰਦੇਸ਼ ਵੀ ਜਾ ਰਿਹਾ ਕਿ ਮਿਹਨਤ ਨੂੰ ਤਰਜੀਹ ਦਿੰਦੇ ਹੋਏ ਨੌਜਵਾਨ ਵੀ ਨਜ਼ਰ ਆ ਰਹੇ ਨੇ। ਤਾਂ ਅੰਮ੍ਰਿਤਸਰ ਦੀਆਂ ਬਹੁਤ ਪਿਆਰੀਆਂ ਤਸਵੀਰਾਂ ਨੇ। ਇਹ ਵੀਰ ਜਿਹੜਾ 18 ਸਾਲ ਦੀ ਉਮਰ ਦੇ ਵਿੱਚ ਹੀ ਵਧੀਆ ਮੋਟਰਸਾਈਕਲ ਰਿਪੇਅਰ ਦਾ ਮਕੈਨਿਕ ਬਣਿਆ ਹੋਇਆ। ਤਸਵੀਰਾਂ ਵਿੱਚ ਦੇਖ ਰਹੇ ਹੋ, ਜਿਹੜੇ ਹੱਥ ਦੇ ਵਿੱਚ ਚਾਬੀ ਪਾਨੇ ਨੇ, ਇਹ ਨਵੇਂ ਚਾਬੀ ਪਾਨੇ ਨਹੀਂ ਫੜੇ ਵੀਰ ਨੇ। ਅੱਜ ਤੋਂ 10 ਸਾਲ ਪਹਿਲਾਂ, ਯਾਨੀ ਕਿ 8 ਸਾਲ ਦੀ ਉਮਰ ਦੇ ਵਿੱਚ ਹੀ ਇਹ ਚਾਬੀ ਪਾਨਿਆਂ ਨਾਲ ਯਾਰੀ ਦੋਸਤੀ ਪਈ ਆ। ਤਾਂ ਅਮਨ ਨਾਲ ਗੱਲਬਾਤ ਜ਼ਰੂਰ ਕਰਦੇ ਹਾਂ। ਤਾਂ ਅਮਨ ਆਟੋ ਰਿਪੇਅਰ ਦੇ ਨਾਮ ਤੇ ਜਾਣਿਆ ਜਾ ਰਿਹਾ ਵੀਰ, ਉਮਰ ਸਿਰਫ 18 ਸਾਲ ਹੈ। ਮਹਿਜ 18 ਸਾਲ ਦੀ ਉਮਰ ਦਾ ਵਿੱਚ ਹੀ ਬਹੁਤ ਸਾਰੇ ਮਜਬੂਰੀਆਂ ਨਾਲ ਲੜਿਆ ਹੌਸਲੇ ਨੇ, ਪਰ ਹੌਸਲਾ ਨਹੀਂ ਹਾਰਿਆ। ਤਾਂ ਅਮਨ ਵੀਰ ਸਾਡੇ ਨਾਲ ਹੈ। ਅਮਨ ਜੀ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਅਮਨ ਵੀਰੇ, ਮੈਨੂੰ ਦੱਸੋ ਕਿੰਨੇ ਸਾਲ ਦੀ ਉਮਰ ਦੇ ਵਿੱਚ ਤੁਸੀਂ ਹੱਥ ਦੇ ਵਿੱਚ ਚਾਬੀਆਂ ਦੇ ਪਾਨੇ ਫੜਦੇ?
ਸਰ, ਮੈਂ 8 ਸਾਲ ਦੀ ਉਮਰ ਤੋਂ ਕੰਮ ਸਿੱਖਣਾ ਸਟਾਰਟ ਕੀਤਾ ਸੀ। ਹਾਂਜੀ।
ਕੀ ਮਜਬੂਰੀ ਰਹੀ ਕਿ 8 ਸਾਲ ਦੀ ਉਮਰ ਜਿਹੜੀ ਬਹੁਤ ਹੀ ਛੋਟੀ ਉਮਰ ਮੰਨੀ ਜਾਂਦੀ ਹੈ, ਬੱਚੇ ਬਚਪਨਾ ਹੁੰਦਾ ਹੈ, ਤੇ ਤੁਸੀਂ ਹੱਥਾਂ ਦੇ ਵਿੱਚ ਚਾਬੀਆਂ ਦੇ ਪਾਨੇ ਫੜਦੇ, ਕੀ ਮਜਬੂਰੀ ਸੀ?
ਸਰ, ਮੇਰੇ ਮੰਮੀ ਤੇ ਫਾਦਰ ਹੋਣਾ ਨੇ ਮੇਰੇ ਤੇ ਜ਼ੋਰ ਪਾਇਆ ਸੀ ਕਿ ਤੂੰ ਕੋਈ ਕੰਮ ਸਿੱਖ ਲਾ, ਉਹਦਾ ਮਤਲਬ ਕਿ ਮੁੱਲ ਪੈ ਜਾਂਦਾ ਕੰਮ ਹੱਥੀਂ ਸਿੱਖੇ ਦਾ। ਇਸ ਕਰਕੇ ਆਪਾਂ ਇਸ ਲਾਈਨ 'ਚ ਗਏ ਸੀ, ਪਰ ਨਹੀਂ, ਮੈਂ ਅੱਗੇ ਜਾ ਕੇ ਇਹੋ ਸੋਚਿਆ ਕਿ ਨਹੀਂ, ਮੰਮੀ ਤੇ ਮੇਰੇ ਫਾਦਰ ਜੀ ਸਹੀ ਕਹਿ ਰਹੇ ਸੀ ਕਿ ਹੱਥੀਂ ਕੰਮ ਸਿੱਖਣ ਦਾ ਹੁਨਰ, ਜਿਹੜਾ ਹੱਥ ਦਾ ਹੁਨਰ ਹੈਗਾ, ਉਹਦਾ ਹੀ ਮਿਹਨਤ ਦਾ ਫਲ ਹੁੰਦਾ। ਇਸ
ਪਰ 8 ਸਾਲ ਜ਼ਿਆਦਾ ਉਮਰ ਨਹੀਂ ਹੁੰਦੀ, ਉਦੋਂ ਦਾ ਬਚਪਨਾ ਹੁੰਦਾ ਹੈ, ਬੱਚੇ ਨੂੰ ਪਤਾ ਵੀ ਨਹੀਂ ਹੁੰਦਾ ਕਿ ਚਾਬੀਆਂ ਲਾਉਣ ਦਾ ਨਹੀਂ ਪਤਾ ਹੁੰਦਾ, ਪਾਨੇ ਫੜਨ ਦਾ ਨਹੀਂ ਪਤਾ ਹੁੰਦਾ, ਤੇ ਤੁਹਾਡਾ ਤਜਰਬਾ ਕਿਵੇਂ ਬਣ ਗਿਆ?
ਸਰ, ਸਾਡੀ ਮੰਮਾ ਕਹਿੰਦੇ ਰਹੇ ਆ ਕਿ ਹੁਣ ਤੋਂ ਹੀ ਤੁਸੀਂ ਕੰਮ ਸਿੱਖ ਲੋਗੇ ਤੇ ਅੱਗੇ ਜਾ ਕੇ ਸਹੀ ਰਸਤੇ 'ਚ ਜਾਓਗੇ। ਇਸ ਤਰ੍ਹਾਂ ਜੇ ਆਪਾਂ ਨਾ ਕੰਮ ਸਿੱਖਦੇ, ਕੀ ਪਤਾ ਅਸੀਂ ਵੀ ਸ਼ਾਇਦ ਨਸ਼ਿਆਂ 'ਚ ਹੋਣਾ ਸੀ ਅੱਜ ਤੱਕ। ਹਾਂਜੀ।
ਤਾਂ 10 ਸਾਲ ਹੋ ਚੱਲੇ ਤੁਹਾਨੂੰ ਹੁਣ, ਉਮਰ ਕਿੰਨੀ ਹੋ ਗਈ ਤੁਹਾਡੀ?
ਹਾਂਜੀ, ਉਮਰ ਸਰ ਸਾਡੀ 18 ਸਾਲ ਹੈਗੀ।
18 ਸਾਲ ਹੋ।
ਹਾਂਜੀ।
ਤੇ 10 ਸਾਲ ਦੇ ਵਿੱਚ ਕਿੰਨਾ ਕੁ ਤਜਰਬਾ ਹੋ ਗਿਆ ਤੁਹਾਨੂੰ ਹੁਣ ਚਾਬੀ ਪਾਨਿਆਂ ਦਾ, ਮੋਟਰਸਾਈਕਲ ਰਿਪੇਅਰ ਦਾ?
ਹਾਂਜੀ ਸਰ, ਸਾਰਾ ਕਰ ਲਈਦਾ ਕੰਮ, ਇੰਜਨ ਤੋਂ ਲੈ ਕੇ ਸਰਵਿਸ ਵਗੈਰਾ ਸਾਰਾ ਕੁਝ ਕਰੀਦਾ। ਹਾਂਜੀ।
ਮਤਲਬ ਇੰਜਨ ਬਣਾਉਣਾ ਹੋਵੇ, ਸੀਲ ਹੋ ਜੇ, ਸਾਰਾ ਰਿਪੇਅਰ ਕਰ
ਹਾਂਜੀ, ਸਾਰਾ ਹੋ ਜਾਏਗਾ, ਇਲੈਕਟ੍ਰੋਨਿਕ ਕੰਮ ਵੀ ਹੋ ਜਾਂਦਾ।
ਇਸ ਚੀਜ਼ ਦੇ ਵਿੱਚ ਕਿਹਦਾ ਧੰਨਵਾਦ ਕਰਨਾ ਚਾਹੁੰਦੇ ਹੋ ਤੁਸੀਂ? ਕਿਉਂਕਿ ਜ਼ਿਆਦਾਤਰ ਅਸੀਂ ਦੇਖਦੇ ਹਾਂ ਅੱਜ ਦੀ ਨੌਜਵਾਨ ਪੀੜ੍ਹੀ ਹੈ ਜਿੱਥੇ ਪੜ੍ਹਾਈ ਵੱਲ ਵੀ ਧਿਆਨ ਨਹੀਂ ਦਿੰਦੀ, ਤਾਂ ਮਿਹਨਤ ਤੋਂ ਵੀ ਭੱਜਦੇ ਹੋਏ ਨਜ਼ਰ ਆਉਂਦੇ ਨੇ, ਤਾਂ ਤੁਸੀਂ ਕਿਹਨਾਂ ਦਾ ਧੰਨਵਾਦ ਕਰਦੇ ਹੋ?
ਸਰ, ਇਸ ਟਾਈਮ ਮੈਂ ਧੰਨਵਾਦ ਆਪਣੇ ਉਸਤਾਦ ਦਾ ਕਰਾਂਗਾ, ਮੰਮੀ ਦਾ ਕਰਾਂਗਾ, ਫਾਦਰ ਜੀ ਦਾ ਕਰਾਂਗਾ ਆਪਣੇ। ਹਾਂਜੀ, ਜਿਨ੍ਹਾਂ ਨੇ ਸਾਨੂੰ ਇਸ ਲਾਇਕ ਤੱਕ ਬਣਾਇਆ।
ਪਰ ਅਮਨ ਜੀ, ਜਿੱਥੇ ਆਂਦੇ ਮਿਹਨਤ ਜ਼ਰੂਰੀ ਹੈ, ਉੱਥੇ ਪੜ੍ਹਾਈ ਵੀ ਬਹੁਤ ਜ਼ਰੂਰੀ ਹੈ, ਤੇ ਪੜ੍ਹਦੇ ਹੋ ਤੁਸੀਂ?
ਹਾਂਜੀ, ਪੜ੍ਹਾਈ। ਹਾਂਜੀ, ਪੜ੍ਹਦਾ ਵੀ ਆ ਜੀ, ਓਪਨ 'ਚ ਕਰੀਦੀ ਜੀ, 10th 'ਚ ਹੈਗਾ ਮੈਂ। ਹਾਂਜੀ।
ਤੇ ਸਾਰੀਆਂ ਕਲਾਸਾਂ ਓਪਨ 'ਚ ਹੀ ਚੱਲ ਰਹੀਆਂ ਜਾਂ ਇਸ ਤੋਂ ਪਹਿਲਾਂ ਰੈਗੂਲਰ ਪੜ੍ਹਦੇ?
ਨਹੀਂ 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 ਨਹੀਂ, 8th ਤੱਕ ਮੈਂ ਰੈਗੂਲਰ ਪੜ੍ਹਿਆ ਵਾਂ ਜੀ, ਤੇ ਆ 9th ਤੇ 10th open 'ਚ ਕਰਨਾ।
ਮੈਨੂੰ ਇਹ ਦੱਸੋ ਅਮਨ ਜੀ, ਤੁਹਾਡੇ ਪਰਿਵਾਰ ਦੇ ਵਿੱਚ ਤੁਸੀਂ ਆਟੋ ਰਿਪੇਅਰ ਹੋ ਜਾਂ ਇਸ ਤੋਂ ਪਹਿਲਾਂ ਹੋਰ ਵੀ ਨੇ?
ਨਹੀਂ ਨਹੀਂ ਸਰ, ਮੈਂ ਹੀ ਹੈਗਾ ਇਕੱਲਾ ਆਟੋ ਰਿਪੇਅਰ। ਹਾਂਜੀ, ਮੈਂ ਹੀ।
ਮੈਨੂੰ ਇਹ ਦੱਸੋ, ਇਹ ਚਾਬੀਆਂ ਪਾਨੇ ਤਾਂ ਬਹੁਤ ਤੁਸੀਂ ਸਜਾਏ ਹੋਏ ਨੇ, ਸਾਰੀਆਂ ਚੀਜ਼ਾਂ ਦਾ ਨੌਲੇਜ ਹੈ ਵੀ ਆ ਜਾਂ ਐਵੇਂ ਇਸ ਤਰ੍ਹਾਂ ਸਮਝਿਆ ਜਾਵੇ ਜੇ ਸਿਰਫ ਇੱਥੇ ਪਏ ਨੇ?
ਨਹੀਂ ਨਹੀਂ ਸਰ, ਸਾਰੀ ਨੌਲੇਜ ਹੈਗੀ ਹੈ ਸਾਨੂੰ। ਹਾਂਜੀ।
ਹੁਣ ਜਦੋਂ ਜਾਂਦੇ ਹੋ ਪੜ੍ਹਾਈ ਵਾਸਤੇ ਜਾਂਦੇ ਹੋ, 10ਵੀਂ ਦੇ ਪੇਪਰ ਚੱਲ ਰਹੇ ਨੇ ਤੁਹਾਡੇ, ਤਾਂ ਯਾਰਾਂ ਦੋਸਤਾਂ ਨੂੰ ਪਤਾ ਤੁਸੀਂ ਮਕੈਨਿਕ ਹੋ?
ਹਾਂਜੀ, ਸਾਰਿਆਂ ਨੂੰ ਪਤਾ ਹੈ ਜੀ। ਹਾਂਜੀ।
ਕਿੰਨਾ ਕੁ ਪਿਆਰ ਪੈ ਗਿਆ ਇਹਨਾਂ ਚਾਬੀਆਂ ਨਾਲ, ਪਾਨਿਆਂ ਨਾਲ?
ਬਹੁਤ ਜੀ, ਦਿਲ ਤੋਂ ਵੀ ਜ਼ਿਆਦਾ, ਸਾਰਿਆਂ ਤੋਂ ਜ਼ਿਆਦਾ ਸਾਨੂੰ ਇੰਨਾ ਹੀ ਪਿਆਰ ਹੈਗਾ। ਹਾਂਜੀ।
ਪਰ ਨੌਜਵਾਨ ਮੁੰਡੇ ਤਾਂ ਰੀਲਾਂ ਦੇ ਵਿੱਚ ਬਿਜੀ ਨੇ, ਮੋਬਾਈਲਾਂ ਦੇ ਵਿੱਚ ਬਿਜੀ ਨੇ, ਤਾਂ ਤੁਸੀਂ ਚਾਬੀ ਤੇ ਪਾਨਿਆਂ ਨਾਲ ਬਿਜੀ।
ਨਹੀਂ, ਉਹ ਤੇ ਹੈ, ਚਲੋ ਜੀ, ਮਿਹਨਤ ਦਾ ਫਲ ਪੈਂਦਾ, ਇਸ ਕਰਕੇ ਅਸੀਂ ਚਾਬੀਆਂ ਪਾਣੇ ਨਾਲ ਬਿਜ਼ੀ ਰਹੀਦਾ ਵਾ। ਹਾਂਜੀ।
ਤਾਂ ਪਿਤਾ ਜੀ ਨੂੰ ਹੁਣ ਮਾਣ ਮਹਿਸੂਸ ਹੁੰਦਾ ਹੈ ਤੁਹਾਡੇ ਤੇ?
ਹਾਂਜੀ, ਮਾਣ ਤੇ ਹੈਗਾ, ਫਾਦਰ ਸਾਹਿਬ ਨੂੰ ਬਹੁਤ ਮਾਣ ਹੈਗਾ ਜੀ। ਹਾਂਜੀ, ਓਕੇ।
ਮੈਨੂੰ ਇਹ ਦੱਸੋ, ਮਕੈਨਿਕ ਤਾਂ ਹੋਰ ਵੀ ਬੜੇ ਨੇ ਆਟੋ ਰਿਪੇਅਰ ਵਾਲੇ, ਤੁਸੀਂ ਸਭ ਤੋਂ ਛੋਟੀ ਉਮਰ ਦੇ ਮੰਨੇ ਜਾਓਗੇ ਜਾਂ ਤੁਹਾਡੇ ਤੋਂ ਹੋਰ ਵੀ ਹੋਣਗੇ?
ਸ਼ਾਇਦ ਹੋ ਸਕਦੇ ਸਾਡੇ ਤੋਂ ਵੀ, ਆਪਾਂ ਅੰਦਾਜ਼ਾ ਨਹੀਂ ਨਾ ਲਾ ਸਕਦੇ। ਹਾਂਜੀ।
ਤਾਂ ਜ਼ਰੂਰ ਜੀ, 18 ਸਾਲ ਦੀ ਉਮਰ ਦੇ ਵਿੱਚ ਹੀ ਬਹੁਤ ਤਜਰਬਾ ਹੈ ਵੀਰ ਨੂੰ, ਅਮਨ ਆਟੋ ਰਿਪੇਅਰ ਦੇ ਨਾਮ ਤੋਂ ਜਾਣਿਆ ਜਾਂਦਾ ਵੀਰ। ਤਾਂ ਜਿੱਥੇ ਵੀਰ ਦਾ ਆਪਣਾ 10 ਸਾਲ ਦਾ ਤਜਰਬਾ, ਉੱਥੇ ਹੀ ਵੀਰ ਨੇ ਹੁਣ ਆਪਣੇ ਥੱਲੇ ਜਿਹੜੇ ਚੇਲੇ ਬਾਲੇ ਨੇ ਉਹ ਵੀ ਉਸਤਾਦ ਬਣ ਗਿਆ। 18 ਸਾਲ ਦੀ ਉਮਰ ਦੇ ਵਿੱਚ ਹੀ ਇੰਨਾ ਚੰਡਤਾ ਵੀਰ ਨੂੰ ਉਹਨਾਂ ਦੇ ਉਸਤਾਦ ਨੇ ਤੇ ਹੁਣ ਉਹ ਵੀ ਉਸਤਾਦ ਬਣਿਆ ਹੋਇਆ ਨਜ਼ਰ ਆ ਰਿਹਾ। ਤੇ ਜਿਹੜੇ ਨੌਜਵਾਨ ਵੀਰ ਨੇ, ਉਮਰ ਚਾਹੇ ਇਹਨਾਂ ਦੀ ਛੋਟੀ ਹੈ, ਹੱਥਾਂ ਦੇ ਵਿੱਚ ਚਾਬੀਆਂ ਪਾਨੇ ਨੇ, ਪਰ ਇਹ ਉਸਤਾਦ ਦੇ ਚੰਡੇ ਹੋਏ ਨੇ ਅਤੇ ਵਧੀਆ ਮਕੈਨਿਕ ਨੇ। ਤਾਂ ਅਮਨ ਜੀ, ਮੈਂ ਦੇਖ ਰਿਹਾ ਜਿੱਥੇ ਤੁਸੀਂ ਆਪ ਵਧੀਆ ਆਟੋ ਰਿਪੇਅਰ ਮਕੈਨਿਕ ਹੋ, ਉੱਥੇ ਹੁਣ ਚੇਲੇ ਵੀ ਰੱਖ ਲਏ ਤੁਸੀਂ?
ਹਾਂਜੀ।
ਕਿੰਨੇ ਬੱਚੇ?
ਸਿਰਫ 2 ਹੈਗੇ ਜੀ। ਹਾਂਜੀ।
ਤਾਂ ਕਿਵੇਂ ਇਹਨਾਂ ਨੂੰ ਸਮਝਾਉਂਦੇ ਆ ਤੁਸੀਂ ਸਾਰਾ?
ਸਮਝਾਉਂਦੇ ਕਿ ਸਰ ਇਹ ਇਹਨਾਂ ਨੂੰ ਕਹੀਦਾ ਆਹ ਕਰੋ ਆਹ ਕਰੋ, ਫਿਰ ਉਹ ਕਰਦੇ ਹੈਗੇ। ਹਾਂਜੀ।
ਹੁਣ ਕੀ ਇਹ ਜਿਹੜੀ ਐਕਟਿਵਾ ਬਣਾ ਰਹੇ ਹੋ, ਕੀ ਹੋਇਆ ਇਸ ਨੂੰ, ਕੀ ਬਣਾ ਰਹੇ ਹੋ?
ਇਹ ਸਰ ਕਰੰਟ ਨਹੀਂ ਸੀ ਆ ਰਿਹਾ, ਕਰੰਟ ਆਇਆ ਵਾ, ਹੁਣ ਲੈ ਕੇ ਆਏ ਆ। ਹਾਂਜੀ, ਕਰੰਟ ਨਹੀਂ ਸੀ ਆ ਰਿਹਾ।
ਮੈਨੂੰ ਥੋੜਾ ਜਿਹਾ ਦੱਸ ਜ਼ਰੂਰ ਦਿਓ, ਕਿਉਂਕਿ ਵੀਡੀਓ ਚੱਲ ਰਹੀ ਹੈ ਤੁਹਾਡੀ, ਤਾਂ ਪਤਾ ਚੱਲਣਾ ਚਾਹੀਦਾ ਮੁੰਡਾ ਸੱਚ ਬੋਲ ਰਿਹਾ, ਇਹ ਨਾ ਹੋ ਜੇ ਅਸੀਂ ਸਮਝੀਏ ਇਹ ਝੂਠ ਬੋਲ ਰਿਹਾ।
ਨਹੀਂ ਨਹੀਂ ਸਰ, ਕਰੰਟ 'ਚ ਮਿਸਿੰਗ ਮਾਰਦਾ ਸੀ ਸਰ, ਇਹ 'ਚ ਕੋਇਲਾਂ 'ਚ ਨਾ ਮਿੱਟੀ ਬਹੁਤ ਜੰਮੀ ਹੋਈ ਸੀ ਤੇ ਉਹ ਆਪਾਂ ਪਹਿਲੇ ਕੋਇਲਾਂ ਪੈਟਰੋਲ ਨਾਲ ਸਾਫ਼ ਕੀਤੀ ਆ, ਰੇਖਮਾਰ ਮਾਰਿਆ ਤੇ ਫਿਰ ਜਾ ਕੇ ਕਰੰਟ 'ਚ ਆਇਆ ਵਾ। ਹਾਂਜੀ।
ਤੇ ਮੈਨੂੰ ਇਹ ਦੱਸੋ, ਤੁਹਾਡੇ ਜਿਹੜੇ ਚੇਲੇ ਨੇ ਇਹ ਵੀ ਤੁਹਾਡਾ ਸਾਥ ਦੇ ਰਹੇ ਨੇ ਪੂਰਾ?
ਹਾਂਜੀ, ਪੂਰਾ ਸਾਥ ਦਿੰਦੇ ਆ ਜੀ। ਹਾਂਜੀ।
ਅਮਨ ਜੀ, ਜਿੱਥੇ ਤੁਸੀਂ ਵਧੀਆ ਉਪਰਾਲਾ ਹੈ ਤੁਹਾਡਾ ਕਿ ਤੁਸੀਂ ਮਿਹਨਤ ਨੂੰ ਤਰਜੀਹ ਦੇ ਰਹੇ ਹੋ, ਉੱਥੇ ਪੰਜਾਬ ਨੂੰ ਬਦਨਾਮ ਵੀ ਕੀਤਾ ਜਾ ਰਿਹਾ ਹੈ, ਨਸ਼ੇੜੀ ਬਣਦੀ ਜਾ ਰਹੀ ਹੈ ਨੌਜਵਾਨ ਪੀੜ੍ਹੀ ਜਿਹੜੀ ਹੈ, ਕਿੰਨੀ ਸੱਚਾਈ ਸਮਝਦੇ ਇਸ ਚੀਜ਼?
ਸਰ ਮੈਂ ਤੇ ਕਹਿੰਦਾ ਵਾਂ ਕਿ ਸਾਰਾ ਪੰਜਾਬ ਨਸ਼ਿਆਂ 'ਚ ਜਾਂਦਾ ਵਾ, ਇਸ ਕਰਕੇ ਮੈਂ ਸਰਕਾਰ ਦੇ ਅੱਗੇ ਇਹੋ ਕਹਿਣਾ ਚਾਹੂੰਗਾ ਕਿ ਨਸ਼ੇ ਬੰਦ ਕਰੋ, ਨਸ਼ੇ ਤੇ ਪਾਬੰਦੀ ਲਾਓ। ਹਾਂਜੀ।
ਤੁਸੀਂ ਕਿਸੇ ਇਸ ਤਰ੍ਹਾਂ ਦੇ ਨੌਜਵਾਨ ਵੀਰ ਨਾਲ ਤਾਂ ਨਹੀਂ ਜੁੜੇ, ਨਸ਼ੇੜੀ ਨਾਲ ਜਾਂ ਕੋਈ?
ਨਹੀਂ, ਕਈ ਹੈਗੇ ਆ ਸਰ ਸਾਡੇ ਦੋਸਤ ਹੈਗੇ, ਪਰ ਅਸੀਂ ਘੱਟ ਵੱਧ ਹੀ ਰਾਮ ਸਲਾਮ ਦੂਰੋਂ ਰੱਖਿਆ ਬਸ, ਉਸ ਤਰ੍ਹਾਂ ਜ਼ਿਆਦਾ ਮੂੰਹ ਨਹੀਂ ਲਾਈਦਾ ਆਪਾਂ ਨਸ਼ੇੜੀਆਂ ਬੰਦਿਆਂ ਨੂੰ।
ਅਮਨ ਜੀ, ਹਰ ਮਾਂ-ਬਾਪ ਦਾ ਸੁਪਨਾ ਹੁੰਦਾ ਹੈ ਕਿ ਉਹ ਬੱਚੇ ਨੂੰ ਪੜ੍ਹਾਉਂਦਾ ਹੈ, ਆਂਦਾ ਵੱਡਾ ਅਫਸਰ ਬਣੇ। ਤੁਹਾਡੇ ਪਿਤਾ ਜੀ ਨੇ ਵੈਸੇ ਕੀ ਸੁਪਨਾ ਸਜਾਇਆ ਸੀ ਤੁਹਾਡੇ ਵਾਸਤੇ?
ਸਰ ਉਹਨਾਂ ਨੂੰ ਇਹੀ ਸੁਪਨਾ ਸੀਗਾ ਕਿ ਮੈਂ ਆਪਣੇ ਬੱਚੇ ਨੂੰ ਪੜ੍ਹਾਵਾਂਗਾ ਲਿਖਾਵਾਂਗਾ ਤੇ ਬਾਹਰ ਘੱਲਾਂਗਾ, ਤੇ ਚਲੋ ਹੁਣ ਸਾਡੇ ਥੋੜ੍ਹੇ ਹੁੰਦੇ ਹਾਲਾਤ ਸਾਰਿਆਂ ਦੇ ਹੁੰਦੇ ਆ, ਇਸ ਕਰਕੇ ਥੋੜ੍ਹਾ ਇੱਥੇ ਹੀ।
ਤਾਂ ਹੁਣ ਤੁਹਾਡਾ ਕੀ ਸੁਪਨਾ ਸਜਾਇਆ? ਮਕੈਨਿਕ ਤੁਸੀਂ ਵੀ ਟੌਪ ਦੇ ਬਣੇ ਹੋ, ਚੇਲੇ ਵੀ ਤੁਸੀਂ ਬਣਾ ਲਏ ਨੇ, ਚੇਲਿਆਂ ਨੂੰ ਚੰਡ ਰਹੇ ਹੋ, ਯਾਨੀ ਪੰਜਾਬੀ 'ਚ ਬੋਲਿਆ ਜਾਵੇ ਜਾਂ ਚੇਲੇ ਚੰਡੇ ਜਾ ਰਹੇ ਨੇ ਪੂਰੀ ਤਰ੍ਹਾਂ। ਤੁਸੀਂ ਕੀ ਸੁਪਨਾ ਸਜਾਇਆ?
ਸਰ ਸੁਪਨਾ ਮੈਂ ਇਹੋ ਹੀ ਆ ਕਿ ਚਲੋ ਇੱਥੇ ਸਾਡਾ ਕਾਰੋਬਾਰ ਵਧੀਆ ਚੱਲੇ ਤੇ ਅਸੀਂ ਲਾਗੇ ਸਾਗੇ ਵੱਡੀ ਦੁਕਾਨ ਪਾਵਾਂਗੇ, ਸਾਰੇ ਵੀਰ ਭਰਾ ਸਾਡੇ ਕੋਲ ਉੱਥੇ ਆਉਣਗੇ, ਤਸੱਲੀ ਬਖਸ਼ ਸਾਰਾ ਕੰਮ ਕਰਕੇ ਦੇਵਾਂਗੇ।
ਦੁਕਾਨ ਵੱਡੀ ਪਾਉਣੀ ਹੈ, ਪਰ ਤੁਸੀਂ ਰੋਡ ਤੇ ਸੈਟਅਪ ਲਾਇਆ ਹੈ। ਇਹ ਮੈਂ ਤਸਵੀਰਾਂ ਦੇਖ ਲਿਓ ਤੁਸੀਂ, ਇਹ ਰੋਡ ਤੇ ਵੀਰ ਨੇ ਸੈਟਅਪ ਲਾ ਲਿਆ ਆਪਣਾ, ਕਿਉਂਕਿ ਪੈਸੇ ਇੰਨੇ ਨਹੀਂ ਹੈ ਮੇਰੇ ਖਿਆਲ ਨਾਲ ਤੁਹਾਡੀ ਜੇਬ ਦੇ ਵਿੱਚ ਕਿ ਤੁਸੀਂ ਆਪਣੀ ਦੁਕਾਨ ਪਾ ਲਓ। ਤੇ ਰੋਡ ਤੇ ਸੈਟਅਪ ਲਾਉਣ ਦੀ ਕੀ ਲੋੜ ਪਈ?
ਸਰ ਥੋੜ੍ਹੀ ਮਜਬੂਰੀ ਵਗੈਰਾ ਆ ਜਾਂਦੀ ਹੈ ਵਿੱਚ, ਇਸ ਕਰਕੇ ਰੋਡ 'ਤੇ ਸਾਨੂੰ ਲਾਉਣਾ ਪੈਂਦਾ ਹੈ। ਹਾਂਜੀ।
ਤੇ ਫਿਰ ਇੱਥੇ ਆਉਂਦੇ ਕਿਵੇਂ ਨੇ ਮਕੈਨਿਕ, ਕਿਸ ਤਰ੍ਹਾਂ ਆਉਂਦੇ ਨੇ ਤੁਹਾਡੇ ਕੋਲ ਇੱਥੇ?
ਸਰ ਕਈਆਂ ਕੋਲ ਸਾਡੇ ਨੰਬਰ ਵਗੈਰਾ ਹੈਗੇ, ਉਸ ਤਰ੍ਹਾਂ ਕਈ ਫੋਨ ਕਰਕੇ ਪੁੱਛ ਲੈਂਦੇ ਆ ਕਿ ਕਈ ਜਾਂਦੇ ਜਾਂਦੇ ਬੋਰਡ ਵੇਖ ਜਾਂਦੇ, ਇਸ ਕਰਕੇ ਮਕੈਨਿਕ ਆ ਜਾਂਦੇ, ਕਈ ਆਪਣੇ ਵੀ ਕਸਟਮਰ ਹੈਗੇ ਜੇ। ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ ਜ਼ਰੂਰ ਜੀ, ਅੰਮ੍ਰਿਤਸਰ ਦੀਆਂ ਤਸਵੀਰਾਂ ਨੇ, ਇਹ ਚਾਬੀਆਂ ਤੇ ਪਾਨੇ ਜਿਹੜੇ ਪਏ ਨੇ, ਇਸ ਨਾਲ ਇਹਨਾਂ ਵੀਰਾਂ ਦਾ ਬਹੁਤ ਪੁਰਾਣਾ ਰਿਸ਼ਤਾ ਹੈ, ਕਿਉਂਕਿ 10 ਸਾਲ ਦਾ ਤਜਰਬਾ ਹੋ ਚੱਲਿਆ ਅਮਨ ਨੂੰ। ਹੁਣ 18 ਸਾਲ ਦੀ ਉਮਰ ਦੇ ਵਿੱਚ ਵਧੀਆ ਆਟੋ ਰਿਪੇਅਰ ਮਕੈਨਿਕ ਬਣਿਆ ਹੋਇਆ। ਤਾਂ ਵੀਰ ਦੀ ਹਾਲਾਤ ਇੰਨੇ ਵਧੀਆ ਨਹੀਂ ਹੈ, ਤਾਂ ਰੋਡ ਤੇ ਸੈਟਅਪ ਲਾਉਣਾ ਪਿਆ ਆਪਣਾ, ਇੱਥੇ ਸਾਰੇ ਮੋਟਰਸਾਈਕਲ ਰਿਪੇਅਰ ਕਰਦੇ ਨੇ। ਤਾਂ ਤਸਵੀਰਾਂ ਵਧੀਆ ਨੇ, ਵਧੀਆ ਸੰਦੇਸ਼ ਵੀ ਦਿੱਤਾ ਜਾ ਰਿਹਾ। ਜਿੱਥੇ ਨੌਜਵਾਨ ਪੰਜਾਬ ਦੇ ਨੌਜਵਾਨ ਜਿਹੜੇ ਬਦਨਾਮ ਹੋ ਰਹੇ ਨੇ ਨਸ਼ੇ ਦੇ ਵਿੱਚ, ਉੱਥੇ ਹੀ ਵੀਰ ਜਿਹੜਾ ਮਿਹਨਤ ਨੂੰ ਤਰਜੀਹ ਦਿੰਦਾ ਹੋਇਆ ਵੀ ਨਜ਼ਰ ਆ ਰਿਹਾ। ਤੁਸੀਂ ਅੰਮ੍ਰਿਤਸਰ ਸਾਹਿਬ ਆ ਰਹੇ ਹੋ ਤਾਂ ਇੱਥੇ ਜ਼ਰੂਰ ਪਹੁੰਚੋ, ਇਸ ਵੀਰ ਦਾ ਹੌਸਲਾ ਅਫਜ਼ਾਈ ਜ਼ਰੂਰ ਹੋਵੇਗੀ ਅਤੇ ਇਸ ਦੀ ਰੋਜੀ ਰੋਟੀ ਵੀ ਚੱਲੇਗੀ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਤੁਸੀਂ ਜੁੜੇ ਰਹੋ।